ਇਸ ਵੇਲੇ ਸਾਡੇ ਨਾਲ ਕਿਸਾਨ ਆਗੂ Balbir Singh Rajewal ਜੁੜੇ ਨੇ। ਰਾਜੇਵਾਲ ਸਾਹਿਬ, ਇੱਕ ਪਾਸੇ ਅੰਦੋਲਨ ਜਾਰੀ ਹੈ, ਇਸ ਵਿਚਕਾਰ ਹਾਈ ਪਾਵਰ ਕਮੇਟੀ ਵੱਲੋਂ ਤੁਹਾਨੂੰ ਸੱਦਾ ਭੇਜਿਆ ਗਿਆ ਜੀ, ਕੀ ਪੁਸ਼ਟੀ ਕਰਦੇ ਹੋ?
ਇਸ ਤਰ੍ਹਾਂ ਵੀ ਮੈਨੂੰ ਐਸਕੇਐਮ ਵਾਸਤੇ ਮੈਨੂੰ ਚਿੱਠੀ ਆਈ ਜਿਹੜੀ ਹਾਈ ਪਾਵਰ ਕਮੇਟੀ ਆ ਉਹਦੇ ਵੱਲੋਂ ਤਿੰਨ ਤਾਰੀਖ ਨੂੰ ਪੰਚਕੂਲੇ ਉਹਦੇ ਸਾਹਮਣੇ ਕਿਸਾਨਾਂ ਦਾ ਕੇਸ ਰੱਖਣ ਵਾਸਤੇ। ਤੇ ਫਿਰ ਉਸ ਤੋਂ ਬਾਅਦ ਮੈਨੂੰ ਇੱਕ ਮੈਂਬਰ ਨੇ ਫੋਨ ਕਰਕੇ ਕਿਹਾ ਵੀ ਅਸੀਂ ਤੁਹਾਡੇ ਨਾਂ ਤੇ ਲਿਖੀ, ਅੱਗੇ ਲਿਖਿਆ ਐਸਕੇਐਮ, ਇਹਦਾ ਮਤਲਬ ਅਸੀਂ ਸਾਰਿਆਂ ਨੂੰ ਬੁਲਾਇਆ, ਸਾਰਿਆਂ ਨੂੰ ਚਿੱਠੀ ਪਾ ਦਿਓ। ਮੈਂ ਕੱਲ੍ਹ ਸਾਰਿਆਂ ਨੂੰ ਗਰੁੱਪ 'ਚ ਪਾ ਦਿੱਤੀ, ਇੱਕ ਦੋ ਦਿਨਾਂ ਵਿੱਚ ਸਾਰਿਆਂ ਨਾਲ ਤਾਲਮੇਲ ਹੋ ਜਾਊ, ਅਸੀਂ ਪੇਸ਼ ਹੋਵਾਂਗੇ।
ਕਿਹੜੇ ਮੁੱਦੇ ਆ ਜੀ ਜਿਹੜੇ ਡਿਸਕਸ ਹੋ ਸਕਦੇ ਨੇ ਜੀ? ਆਮ ਤੌਰ ਤੁਹਾਨੂੰ ਕੋਈ ਪਹਿਲਾਂ ਦੱਸ ਦਿੱਤੇ ਗਏ ਹੋਣੇ ਜੀ, ਇਹਨਾਂ ਮੁੱਦਿਆਂ ਤੇ ਚਰਚਾ ਹੋ ਸਕਦੀ ਹੈ, ਸੰਭਾਵੀ ਚਰਚਾ ਜੀ।
ਨਹੀਂ ਨਹੀਂ, ਉਹਨਾਂ ਨੇ ਉਹਨਾਂ ਨੇ ਨਹੀਂ ਇੱਦਾਂ ਦਾ ਕੁਝ ਵੀ ਲਿਖਿਆ ਇਹ, ਪਰ ਮੈਂ ਜਿਹੜਾ ਤਿਆਰ ਕਰ ਰਿਹਾ ਉਹ ਇਹ ਹੈ ਵੀ ਇੱਕ ਤਾਂ ਐਮ ਐਸ ਪੀ ਦਾ, ਇੱਕ ਕਰਜ਼ਾ ਮਾਫੀ ਦਾ, ਖਾਸ ਤੌਰ ਤੇ ਦੋ ਮੁੱਦੇ ਜਿਹੜੇ ਨੇ ਇਹਦੀ ਡਿਟੇਲਸ ਸਾਰੀਆਂ ਮੈਂ ਸਾਰੇ ਆਪਣੇ ਮੇਰੀ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨਾਂ ਦੀਆਂ ਡਿਊਟੀਆਂ ਲਾਈਆਂ, ਕਿਸੇ ਨੂੰ ਨਰਮੇ ਦੇ ਉੱਤੇ ਸਾਰਾ ਮਾਰਕੀਟ 'ਚ ਕੀ ਪੋਜੀਸ਼ਨ ਹੋਈ ਹੈ, ਜਿਹੜੀ ਐਮ ਐਸ ਪੀ ਹੁੰਦਿਆਂ ਹੋਇਆਂ ਵੀ ਨਹੀਂ ਖਰੀਦੀ ਖਰੀਦਿਆ ਜਾ ਰਿਹਾ, ਮੂੰਗੀ ਨਹੀਂ ਖਰੀਦੀ ਜਾ ਰਹੀ, ਤੇ ਉਹਦਾ ਕਿੰਨਾ ਲਾਸ ਹੋਇਆ, ਉਹ ਉਹ ਸਾਰਾ ਵਰਕਆਊਟ ਕਰਕੇ ਮੈਂ ਇਹ ਪ੍ਰੂਵ ਕਰਨ ਦੀ ਕੋਸ਼ਿਸ਼ ਕਰਾਂਗਾ ਵੀ ਐਮ ਐਸ ਪੀ ਦਾ ਕਾਨੂੰਨ ਨਾ ਹੋਣ ਦੀ ਵਜ੍ਹਾ ਕਰਕੇ ਐਮ ਐਸ ਪੀ ਤੇ ਖਰੀਦ ਨਹੀਂ ਹੋ ਰਹੀ।
ਹਾਂਜੀ ਜੀ, ਹੂੰ ਜੀ, ਹੂੰ ਜੀ
ਜੇ ਐਮ ਐਸ ਪੀ ਦਾ ਕਾਨੂੰਨ ਹੋਵੇ ਤਾਂ ਐਮ ਐਸ ਪੀ ਤੇ ਖਰੀਦਣੀ ਗਰੰਟੀ ਹੋਵੇ।
ਜੀ
ਇਹ ਇੱਕ ਤਾਂ ਇਹ ਤਿਆਰੀ ਕਰ ਰਹੇ ਹਾਂ। ਇੱਕ ਕਰਜ਼ਾ ਮਾਫੀ ਬਾਰੇ ਜਿੱਥੇ ਇਹ ਸਾਬਤ ਕਰਾਂਗੇ ਕਿ ਸਰਕਾਰ ਦੀ ਪਾਲਿਸੀ ਦੀ ਵਜ੍ਹਾ ਕਰਕੇ ਕਿਸਾਨ ਕਰਜ਼ੇ ਦੇ ਵਿੱਚ ਫਸਿਆ ਹੋਇਆ ਹੈ, ਕਿਸਾਨ ਦਾ ਆਪਣਾ ਕੋਈ ਕਸੂਰ ਨਹੀਂ।
ਜੀ
ਉਹਦੀਆਂ ਬਹੁਤ ਸਾਰੀਆਂ ਸਟੱਡੀਜ਼ ਨੇ, ਚੌਲ ਕਮੇਟੀ ਦੀ ਰਿਪੋਰਟ ਹੈ, ਘੁੰਮਣ ਕਮੇਟੀ ਦੀ ਰਿਪੋਰਟ ਹੈ, ਜਿਹੜੀ ਪ੍ਰੂਵ ਕਰਦੀ ਹੈ ਵੀ ਸਰਕਾਰ ਨੇ ਘੱਟ ਭਾਅ ਮਿਥਿਆ, ਉਹਨੂੰ ਪੂਰਾ ਕਰਨ ਵਾਸਤੇ ਕਿਸਾਨ ਨੇ ਕਰਜ਼ਾ ਲਿਆ ਤੇ ਉਹ ਕਰਜ਼ੇ ਦੇ ਜਾਲ 'ਚ ਫਸ ਗਏ।
ਹੂੰ।
ਇਸ ਤਰ੍ਹਾਂ ਕਾਫੀ ਕੁਝ ਡਾਟਾ ਇਕੱਠਾ ਕਰ ਰਹੇ ਹਾਂ, ਜਿਹੜਾ ਦੋ ਤਰੀਕ ਤੱਕ ਕਰ ਲਾਂਗੇ, ਉਹਨੂੰ ਕੰਪਾਈਲ ਔਰ ਤੁਹਾਨੂੰ ਪੇਸ਼ ਕਰਾਂਗੇ।
ਇੱਕ ਇੱਕ ਬਹੁਤ ਵੱਡਾ ਬਹੁਤ ਵੱਡਾ ਸਵਾਲ ਆ ਜੀ ਇਸ ਚਿੱਠੀ ਤੋਂ ਬਾਅਦ ਆਮ ਲੋਕਾਂ ਦੇ ਵਿੱਚ ਵੀ, ਕਿਸਾਨ ਆਗੂਆਂ ਦੇ ਵਿਚਕਾਰ ਵੀ, ਜਿਹੜੀਆਂ ਧਿਰਾਂ ਐਜੀਟੇਸ਼ਨ ਕਰ ਰਹੀਆਂ ਜੀ ਉਹਨਾਂ ਨੂੰ ਕੋਈ ਸੱਦਾ ਨਹੀਂ, ਤਾਂ ਇਸ ਤੋਂ ਉਲਟ ਜਾ ਕੇ ਐਸਕੇਐਮ ਨੂੰ ਸੱਦਾ। ਕੀ ਜਦੋਂ ਤੁਸੀਂ ਕੇਸ ਪਰਸਿਊ ਕਰੋਗੇ ਕਮੇਟੀ ਦੇ ਸਾਹਮਣੇ, ਕਿ ਇਹ ਧਿਰਾਂ ਜਿਹੜੀਆਂ ਦੋ ਤੁਹਾਡੇ ਫੋਰਮ ਐਜੀਟੇਸ਼ਨ ਕਰ ਰਹੇ ਨੇ ਹੁਣ ਜੀ, ਕੀ ਉਹ ਤੁਹਾਡੀਆਂ ਇਹਨਾਂ ਦਲੀਲਾਂ ਨਾਲ ਜਾਂ ਉੱਥੇ ਕੋਈ ਤੁਹਾਡੀ ਟੇਬਲ ਤੇ ਕੋਈ ਗੱਲ ਨੇਪਰੇ ਚੜ੍ਹਦੀ ਉਹ ਤੇ ਸਹਿਮਤ ਹੋਣਗੇ ਜੀ?
ਨਹੀਂ, ਮੈਨੂੰ ਮੈਂ ਨਹੀਂ ਉਹਦੇ ਬਾਰੇ ਕਹਿ ਸਕਦਾ ਕਿਉਂਕਿ ਉਹਨਾਂ ਨੂੰ ਆਲਰੇਡੀ ਪਹਿਲਾਂ ਸੱਦਾ ਦਿੱਤਾ ਜਾ ਚੁੱਕਾ ਹੈ, ਜਿਹਦੇ ਵਿੱਚ ਉਹਨਾਂ ਦਾ ਇੱਕ ਫੋਰਮ ਪੇਸ਼ ਹੋਇਆ, ਇੱਕ ਨਹੀਂ ਹੋਇਆ ਪੇਸ਼। ਉਹਨਾਂ ਦਾ ਆਪਣਾ ਸੋਚਣ ਦਾ ਢੰਗ ਹੈ।
ਹੂੰ
ਤੇ ਮੈਂ ਵੀ ਹਾਲੇ ਚਿੱਠੀ ਕੱਲ੍ਹ ਸ਼ਾਮੀ ਸਾਰੇ ਸਾਡੇ ਜਿਹੜਾ ਐਸਕੇਐਮ ਉਹਦੇ ਸਾਰੇ ਜਿਹੜੇ ਹਿੱਸੇਦਾਰ ਨੇ ਉਹਨਾਂ ਨੂੰ ਚਿੱਠੀ ਪੋਸਟ ਕੀਤੀ ਹੈ।
ਜੀ
ਦੇਖਾਂਗੇ ਸਾਰੇ ਸਾਰਿਆਂ ਦੀ ਕੀ ਰਾਏ ਹੈ।
ਜੀ। ਇਹ ਇਸ ਤਰੀਕੇ ਨਾਲ ਕੋਈ ਜਿਹੜੀ ਕੀ ਇੱਕ ਭਾਰ ਹੁੰਦਾ ਜੀ ਕਿਸਾਨੀ, ਜੇ ਵਜਨ ਵਾਲੀ ਗੱਲ ਹੁੰਦੀ ਹੈ, ਉਹ ਘੱਟ ਨਹੀਂ ਪੈ ਜਾਂਦੀ ਜਦੋਂ ਅੱਧੀਆਂ ਧਿਰਾਂ ਸਹਿਮਤ ਹੁੰਦੀਆਂ ਤਾਂ ਧਿਰਾਂ ਅਸਹਿਮਤ ਨਹੀਂ ਹੁੰਦੀਆਂ, ਫਿਰ ਸਰਕਾਰਾਂ ਨੂੰ ਵੀ ਬਹਾਨਾ ਮਿਲ ਜਾਂਦਾ ਜੀ ਤੁਸੀਂ ਆਪਸੀ ਨਹੀਂ ਸਹਿਮਤ ਤਾਂ ਸਰਕਾਰ ਕਿਸ ਤਰੀਕੇ ਨਾਲ ਡੀਲ ਕਰੇ ਤੁਹਾਡੇ ਨਾਲ?
ਨਹੀਂ ਨਹੀਂ, ਇਹਦੇ ਇਹਦੇ ਨਾਲ ਸਹਿਮਤੀ ਦਾ ਸਵਾਲ ਨਹੀਂ। ਸਵਾਲ ਇਹ ਹੈ ਵੀ ਅਸੀਂ ਕਿਉਂ ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਮੰਗਦੇ ਹਾਂ, ਕਿਉਂ ਅਸੀਂ ਕਰਜ਼ਾ ਮਾਫੀ ਦੀ ਗੱਲ ਕਰਦੇ ਹਾਂ, ਉਹਦੇ ਪਿੱਛੇ ਤਰਕ ਕੀ ਹੈ ਔਰ ਸਰਕਾਰ ਕਿਉਂ ਨਹੀਂ ਕਰ ਸਕਦੀ, ਇਹ ਇਹ ਅਸੀਂ ਦੱਸਣ ਦੀ ਕੋਸ਼ਿਸ਼ ਕਰਾਂਗੇ।
ਜੀ
ਪਰ ਹਾਲੇ ਕੱਲ੍ਹ ਮੈਂ ਚਿੱਠੀ ਸ਼ਾਮ ਨੂੰ ਪਾਈ ਹੈ ਸਾਰੇ ਚੱਲੇ ਸਾਰੇ ਗਰੁੱਪਾਂ ਨੂੰ, ਤੇ ਉਹਨਾਂ ਨਾਲ ਇਹ ਗੱਲ ਕਰਨੀ ਹੈ।
ਜੀ ਜੀ
ਮੈਂ ਆਪਣੇ ਤੌਰ ਤੇ ਕਿਉਂਕਿ ਚਿੱਠੀ ਪਾਤੀ ਸਾਰਿਆਂ ਨੂੰ, ਮੇਰੇ ਪਹਿਲਾਂ ਮੇਰੇ ਨਾਂ ਤੇ ਆਈ, ਇਸ ਕਰਕੇ ਮੈਂ ਡਾਟਾ ਕਲੈਕਟ ਕਰਨ ਲੱਗਿਆ ਹੋਇਆ। ਇਹ ਸਾਰੇ ਕਹਿਣਗੇ ਉਸ ਤਰ੍ਹਾਂ ਦਾ ਡਾਟਾ ਪੇਸ਼ ਕਰ ਦਾਂਗੇ।
ਜੀ। ਮੀਟਿੰਗ 'ਚ ਪੇਸ਼ ਹੋਣ ਜਾ ਰਹੇ ਹੋ ਜੀ, ਮੀਟਿੰਗ 'ਚ ਜ਼ਰੂਰ ਹਿੱਸਾ ਬਣੋਗੇ।
ਇਹ ਉਹ ਸਾਰਿਆਂ ਨੂੰ ਕੱਲ੍ਹ ਸ਼ਾਮ ਨੂੰ ਚਿੱਠੀ ਪਾ ਦਿੱਤੀ ਜੀ। ਮੈਂ ਆਪਣੇ ਵੱਲੋਂ ਤਿਆਰੀ ਕਰ ਰਿਹਾ, ਬਾਕੀ ਦੇ ਮੈਂਬਰ ਸੀ ਦੇਖਦੇ।